ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਸਾਡੇ ਨਾਲ ਅੱਜ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ ਜੀ, ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ Vasda Punjab ਨਾਲ ਜੁੜੇ ਦਰਸ਼ਕਾਂ ਦਾ ਵੀ ਅਹ, ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਚਰਚਾ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਵਿੱਚ ਹੜ੍ਹਾਂ ਨੂੰ ਕੁਦਰਤੀ ਕਰੋਪੀ ਦੇ ਨਾਲ-ਨਾਲ ਮੈਨ ਮੇਡ ਡਿਜ਼ਾਸਟਰ ਕਹਿ ਕੇ ਵੀ ਲਗਾਤਾਰ ਉਂਗਲ ਉੱਠਦੀ ਨਜ਼ਰ ਆ ਰਹੀ ਹੈ। ਇਸ ਵਿੱਚ ਪੰਜਾਬ ਸਰਕਾਰ ਨੇ ਕੀ ਕੋਈ ਵੱਡੇ ਖੁਲਾਸੇ ਕੀਤੇ ਨੇ ਔਰ ਕਿਸ ਵਿਭਾਗ ਨੂੰ ਜਿਹੜਾ ਹੈ ਉਹ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ?
ਲਗਨ ਜੀ, ਜਿਸ ਦਿਨ ਤੋਂ ਇਹ ਪੰਜਾਬ ਤੇ ਕੁਦਰਤੀ ਕਰੋਪੀ ਦਾ ਕਹਿਰ ਟੁੱਟਿਆ ਕਹਿ ਲਓ, ਉਸ ਦਿਨ ਤੋਂ ਹੀ ਪੰਜਾਬੀਆਂ ਦੇ ਜਾਂ ਲੋਕਾਂ ਦੇ ਮਨਾਂ 'ਚ ਇੱਕ ਇਹ ਵੀ ਹੈ, ਅ, ਕਈ ਸਵਾਲ ਉੱਠਦੇ ਆ ਕਿ ਮੌਸਮ ਵਿਭਾਗ ਨੂੰ ਇਹਦੀ ਕੋਈ ਅਗਾਊਂ ਜਾਣਕਾਰੀ ਨਹੀਂ ਸੀ ਜਾਂ ਇਹਦੇ ਪਿੱਛੇ ਕੋਈ ਸਿਆਸਤ ਜਾਂ ਰਾਜਨੀਤੀ ਤਾਂ ਨਹੀਂ। ਇਹ ਪੰਜਾਬੀਆਂ ਦੇ ਮਨਾਂ 'ਚ ਨੇ ਕਿ ਸਵਾਲ ਉੱਠ ਰਹੇ ਆ ਲਗਾਤਾਰ, ਔਰ ਕਹਿ ਲਓ ਇੱਕ ਅੰਦਰ ਗੋਲਾ ਨਹੀਂ ਬਣ ਜਾਂਦਾ ਜਿਹੜਾ ਤੁਹਾਡੇ ਅੰਦਰ, ਉਹ ਉਸ ਤਰ੍ਹਾਂ ਦਾ ਵੀ ਮਾਹੌਲ ਬਣਿਆ ਹੋਇਆ। ਔਰ ਜਿਸ ਤਰ੍ਹਾਂ ਅ, ਹੁਣ ਅ, ਆਪਣੇ ਅ, ਪੰਜਾਬ ਸਰਕਾਰ ਵੱਲੋਂ ਅ, ਕੇਂਦਰੀ ਮੌਸਮ ਵਿਭਾਗ ਤੇ ਉਂਗਲ ਉਠਾਈ ਗਈ ਹੈ। ਜਲ ਸਰੋਤ ਵਿਭਾਗ ਨੇ ਇੱਕ ਅ, ਅ, ਇੱਕ ਚਿੱਠੀ ਜਾਰੀ ਕੀਤੀ ਹੈ ਜਾਂ ਇੱਕ ਚਿੱਠੀ ਲਿਖੀ ਹੈ ਅ, ਆਪਣੇ ਮੌਸਮ ਵਿਭਾਗ ਦੇ ਡਾਇਰੈਕਟਰ ਜਨਰਲ ਨੂੰ। ਉਹ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਹਫ਼ਤਾਵਾਰੀ ਉਹ ਦਿੰਦੇ ਆ ਨਾ ਅਗਾਊਂ ਜਾਣਕਾਰੀ ਜਾਂ ਭਵਿੱਖਬਾਣੀ ਕਰਦਾ ਜਿਹੜੀ ਮੌਸਮ ਵਿਭਾਗ ਬਈ ਕਿ- ਕਿੰਨਾ ਮੀਂਹ ਪਊਗਾ, ਕਿੰਨੇ ਮਿਲੀਮੀਟਰ ਮੀਂਹ ਪਊਗਾ, ਉਹ ਤੇ ਜਿਹੜਾ ਮੀਂਹ ਪਿਆ ਉਹ ਮੇਲ ਨਹੀਂ ਖਾਂਦੇ ਆਪਸ ਵਿੱਚ।
ਜੀ। ਜੀ। ਹੂੰ। ਜੀ।
ਜਿਸ ਤਰ੍ਹਾਂ ਜਿਹੜੇ ਜਿਹੜੇ ਉਹਨਾਂ ਨੇ ਅੰਕੜੇ ਵੀ ਅ, ਜਾਰੀ ਕੀਤੇ ਆ, ਉਹਦੇ 'ਚ ਅ, ਜਿਸ ਤਰ੍ਹਾਂ ਇਹ ਸਤਾਰਾਂ ਤੋਂ ਉਨੱਤੀ ਅਗਸਤ ਦਾ ਮੇਨ ਉਹਨਾਂ ਨੇ ਸਵਾਲ ਉਠਾਇਆ ਇਸ ਹਫਤੇ ਦਾ।
ਹੂੰ।
ਇਹ ਇਹਦੇ ਦੌਰਾਨ ਜਿਹੜੀ ਹੈਗੀ ਹੈ, ਜਿੱਦਾਂ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਸੀ, ਜਿਹੜਾ ਖਾਸ ਕਰ ਰਣਜੀਤ ਸਾਗਰ ਡੈਮ ਦੇ ਖੇਤਰ 'ਚ ਅ, ਮੀਂਹ ਪਿਆ ਨਾ, ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਅ, ਜਿਵੇਂ ਸਤਾਰਾਂ ਅਗਸਤ ਨੂੰ ਸੀਗਾ ਨੌ ਮਿਲੀਮੀਟਰ ਮੀਂਹ ਪੈਣਾ ਸੀ, ਪਰ ਪਿਆ ਇੱਕ ਸੌ ਪਚਾਸੀ ਮਿਲੀਮੀਟਰ ਤੋਂ ਵੀ ਵੱਧ ਜ਼ਿਆਦਾ ਮੀਂਹ ਪਿਆ।
ਜੀ। ਹੂੰ।
ਇਸੇ ਤਰ੍ਹਾਂ ਹੀ ਉੱਨੀ ਅਗਸਤ ਦੀ ਗੱਲ ਹੈ, ਉਹ 'ਚ ਵੀ ਨੌ ਵਿਭਾਗ ਨੌ ਮਿਲੀਮੀਟਰ ਹੀ ਸੀਗਾ ਮੌਸਮ ਵਿਭਾਗ ਮੁਤਾਬਕ।
ਹੂੰ।
ਤੇ ਇਹ ਵੈਸੇ ਪਿਆ ਜਿਹੜਾ ਨੋਟ ਕੀਤਾ ਗਿਆ ਉਹ ਹੈਗਾ ਅ, ਪੰਦਰਾਂ ਪੁਆਇੰਟ ਦੋ ਮਿਲੀਮੀਟਰ। ਤੇ ਇਹਦੇ ਨਾਲ ਹੀ ਜਿੱਦਾਂ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਸੀ ਤੇਈ ਅਗਸਤ ਨੂੰ ਅੱਠ ਐਮ ਐਮ ਦੀ ਕਿਹਾ ਸੀ, ਤੇ ਪਿਆ ਹੈਗਾ ਜਿਹੜਾ ਉਹ ਉਨਤਾਲੀ ਪੁਆਇੰਟ ਪੰਜ ਐਮ ਐਮ।
ਜੀ
ਇਸੇ ਤਰ੍ਹਾਂ ਹੀ ਅਗਲੀ ਡੇਟ ਹੈ ਚੌਵੀ ਅਗਸਤ ਨੂੰ ਇੱਕੀ ਐਮ ਐਮ ਦੀ ਸੀਗੀ ਮੌਸਮ ਵਿਭਾਗ ਵੱਲੋਂ, ਪਿਆ ਇੱਕ ਸੌ ਤਰੇਹਠ ਐਮ ਐਮ ਹੈ।
ਹੂੰ
ਮਤਲਬ ਕਹਿਣ ਦਾ ਭਾਵ ਹੈ ਕਿ ਇਹ ਅੰਕੜੇ ਆਪਸ ਵਿੱਚ ਮੇਲ ਨਹੀਂ ਖਾਂਦੇ, ਜਿਹਦੇ ਸੰਬੰਧ ਜਲ ਸਰੋਤ ਵਿਭਾਗ ਨੇ ਇੱਕ ਚਿੱਠੀ ਲਿਖ ਕੇ, ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ, ਇਹਦੇ ਬਾਰੇ ਇੱਕ ਤਾਂ ਇਹ ਅੰਕੜੇ ਤੇ ਜਵਾਬਦੇਹੀ ਮੰਗੀ ਹੈ, ਤੇ ਦੂਸਰੇ ਪਾਸੇ ਉਹਦੇ ਨਾਲ ਨਾਲ ਹੀ ਭਵਿੱਖ 'ਚ ਜਿਹੜੀ ਇਹ ਮੇਲ ਨਹੀਂ ਖਾਂਦੀ ਜਾਂ ਭਵਿੱਖ 'ਚ ਜਿਹੜੀ ਭਵਿੱਖਬਾਣੀ ਹੈ ਉਹ ਸਹੀ ਰੂਪ 'ਚ ਦੇਣ ਬਾਰੇ ਵੀ ਆਖਿਆ।
ਹੂੰ
ਜੇ ਆਪਾਂ ਗੱਲ ਵੀ ਕਰੀਏ ਵੈਸੇ ਵੀ ਲਗਨ ਜੀ, ਦੇਖੋ ਇੱਕੋ ਦਮ ਪਹਾੜਾਂ 'ਚ ਇੰਨਾ ਮੀਂਹ ਪੈ ਰਿਹਾ, ਇੱਕੋ ਦਮ ਉਹ ਇਕੱਠਾ ਹੋ ਰਿਹਾ ਪਾਣੀ ਔਰ ਇੱਕਦਮ ਗੇਟ ਖੁੱਲ੍ਹਦੇ ਨੇ, ਐਡੀ ਵੱਡੀ ਪੱਧਰ ਤੇ ਪਾਣੀ ਦੀ ਮਾਰ ਪੈਂਦੀ ਹੈ।
ਹੂੰ
ਔਰ ਇਹ ਇਹ ਸਵਾਲ ਹੈਗਾ ਲੋਕ ਮਨਾਂ 'ਚ ਜਾਂ ਬੁੱਧੀਜੀਵੀ ਵਰਗ ਵੀ, ਇਹ ਪੰਜਾਬੀ ਜਿਹੜੇ ਚਿੰਤਤ ਨੇ ਜਾਂ ਬੁੱਧੀਜੀਵੀ ਵਰਗ ਹੈ ਜਿਹੜਾ ਬੌਧਿਕ ਪੱਧਰ ਤੇ ਚਿੰਤਾ ਕਰਦਾ ਜਾਂ ਸਵਾਲ ਉਠਾਉਂਦਾ, ਉਹਨਾਂ ਵੱਲੋਂ ਵੀ ਇਹ ਸਵਾਲ ਉਠਾਏ ਗਏ ਆ ਵੀ ਇੱਕੋ ਦਮ ਇੰਨਾ ਪਾਣੀ ਡੈਮਾਂ 'ਚ ਜਮ੍ਹਾਂ ਹੋਇਆ, ਉਹਨੂੰ ਨਾਲ ਦੀ ਨਾਲ ਛੱਡਿਆ ਜਾ ਸਕਦਾ ਸੀ ਜਾਂ ਪਹਿਲਾਂ ਛੱਡਿਆ ਜਾ ਸਕਦਾ ਸੀ।
ਹੂੰ
ਜੇ ਹਾਲਾਤ ਇੱਦਾਂ ਦੇ ਸੀ, ਪਹਾੜੀ ਏਰੀਏ 'ਚ ਇੰਨਾ ਜ਼ਿਆਦਾ ਮੀਂਹ ਪੈਣਾ ਸੀ, ਤਾਂ ਮੌਸਮ ਵਿਭਾਗ ਨੂੰ ਕੀ ਇਹਦੀ ਜਾਣਕਾਰੀ ਨਹੀਂ ਸੀ?
ਬਿਲਕੁਲ।
ਇਹ ਬਹੁਤ ਸਾਰੇ ਸਵਾਲ ਹੈ। ਔਰ ਆਪਾਂ ਕੱਲ੍ਹ ਇਹ ਤੇ ਚਰਚਾ ਵੀ ਕੀਤੀ ਹੈ, ਕਿਉਂਕਿ ਮਨਪ੍ਰੀਤ ਸਿੰਘ ਇਆਲੀ ਵਿਧਾਇਕ ਜਿਹੜੇ ਹੈਗੇ ਨੇ, ਉਹਨਾਂ ਨੇ ਕਿਹਾ ਕਿ ਇਹਦੇ ਸੰਬੰਧ 'ਚ ਇੱਕ ਸੈਸ਼ਨ ਬੁਲਾ ਕੇ ਇਹਦੇ ਪਿੱਛੇ ਕੀ ਕਾਰਨ ਆ ਜਾਂ ਭਵਿੱਖ ਦੀ ਕੀ ਯੋਜਨਾਬੰਦੀ ਹੈ ਜਾਂ ਰਾਹਤ ਨੂੰ ਕਿਸ ਤਰ੍ਹਾਂ ਯੋਜਨਾਬੱਧ ਤਰੀਕੇ ਨਾਲ ਕੀਤਾ ਜਾ ਸਕਦਾ ਹੈ।
ਹੂੰ
ਇਹ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਸਿਰ ਜੋੜਨਾ ਚਾਹੀਦਾ, ਨਾ ਕਿ ਇਸ ਮੁੱਦੇ ਤੇ ਰਾਜਨੀਤੀ ਕਰਨੀ ਚਾਹੀਦੀ ਹੈ। ਬਹੁਤ ਵੱਡਾ ਨੁਕਸਾਨ ਹੈ ਔਰ ਇਹਦੇ ਬਾਰੇ ਮੌਸਮ ਵਿਭਾਗ ਕੀ ਜਵਾਬਦੇਹੀ ਕਰਦਾ ਉਹ ਸਮਾਂ ਦੱਸੂਗਾ, ਪਰ ਪੰਜਾਬ ਸਰਕਾਰ ਵੱਲੋਂ ਇਹ ਉਂਗਲ ਜ਼ਰੂਰ ਉਠਾਈ ਗਈ ਹੈ। ਜੀ।
ਅ, ਬਿਲਕੁਲ ਜੋਗਿੰਦਰ ਜੀ, ਅਸੀਂ ਅ, ਅੱਗੇ ਗੱਲਬਾਤ ਕਰੀਏ ਤਾਂ ਅ, ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਸਪਤਾਲ 'ਚ ਹੁਣ ਵੀ ਅ, ਪੱਕਾ ਡੇਰਾ ਲਾ ਲਿਆ, ਕਿਉਂਕਿ ਚਰਚਾ ਬੜੀ ਹੋ ਰਹੀ ਹੈ ਕਿ ਮੁੱਖ ਮੰਤਰੀ ਵੀ ਬਿਮਾਰ ਚੱਲ ਰਹੇ ਸੀਗੇ ਪਹਿਲਾਂ, ਹੁਣ ਹਸਪਤਾਲ 'ਚ ਨੇ। ਔਰ ਕੀ ਲੱਗਦਾ ਕਦੋਂ ਤੱਕ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸਿਹਤਯਾਬ ਹੋ ਜਾਣਗੇ?
ਅ ਲਗਨ ਜੀ, ਦੇਖੋ ਵੈਸੇ ਤਾਂ ਜੋ ਹਾਲਾਤ ਅੰਦਰ ਖਾਤੇ ਸਰਕਾਰ ਦੇ ਚੱਲ ਰਹੇ ਹੈ ਜਾਂ ਜਿਸ ਤਰ੍ਹਾਂ ਦੀ ਦਿੱਲੀ ਸੁਪਰ ਸਰਕਾਰ ਦੀ ਜਿਹੜੀ ਦਖਲਅੰਦਾਜ਼ੀ ਹੈ, ਉਹ ਉਹਨੂੰ ਲੈ ਕੇ ਸਰਕਾਰ ਵੀ ਬਿਮਾਰ ਹੀ ਚੱਲ ਰਹੀ ਹੈ। ਪਰ ਸਰਕਾਰ ਮੁੱਖ ਮੰਤਰੀ ਸਾਹਿਬ ਦੇ ਹੁਣ ਹਸਪਤਾਲ 'ਚ ਦਾਖਲ ਹੋਣ ਨਾਲ ਤਾਂ ਕਹਿ ਲਓ ਇਹ ਵੀ ਕਿਹਾ ਜਾ ਸਕਦਾ ਵੀ ਸਰਕਾਰ ਹਸਪਤਾਲ 'ਚ ਦਾਖਲ ਪਈ ਹੈ।
ਜੀ
ਔਰ ਪੱਕੇ ਡੇਰੇ ਦੀ ਤੁਸੀਂ ਗੱਲ ਕੀਤੀ ਹੈ, ਪੱਕਾ ਡੇਰਾ ਵਾਕਈ ਉਹਨਾਂ ਨੇ ਉੱਥੇ ਲਾ ਲਿਆ, ਕਿਉਂਕਿ ਸਰਕਾਰੀ ਜਿਹੜੇ ਕੰਮਕਾਰ ਨੇ ਉਹ ਹਸਪਤਾਲ 'ਚੋਂ ਹੀ ਕਰ ਰਹੇ ਆ।
ਜੀ
ਜਿਸ ਤਰ੍ਹਾਂ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ ਉਹ ਵੀ ਹਸਪਤਾਲ 'ਚ ਹੀ ਕੀਤੀ ਹੈ, ਜਾਂ ਅਧਿਕਾਰੀਆਂ ਨੂੰ ਵੀ ਮਿਲ ਰਹੇ ਆ ਜਾਂ ਉਹਨਾਂ ਨੂੰ ਨਿਰਦੇਸ਼ ਜਾਰੀ ਕਰ ਰਹੇ ਆ, ਜਾਂ ਜਿਸ ਤਰ੍ਹਾਂ ਹੜ੍ਹਾਂ ਦੇ ਸੰਬੰਧ 'ਚ ਵੀ ਹਨਾ, ਹੜ੍ਹਾਂ ਦੇ ਸੰਬੰਧ 'ਚ ਵੀ ਉਹਨਾਂ ਨੇ ਜਿਹੜੀ ਰਾਹਤ ਬਾਰੇ ਪੈਕੇਜ ਜਾਰੀ ਕੀਤਾ ਜਾਂ ਐਲਾਨ ਕੀਤੇ ਨੇ, ਉਹ ਵੀ ਹਸਪਤਾਲ 'ਚੋਂ ਹੀ ਕੀਤੇ ਆ। ਔਰ ਉਹਨਾਂ ਦਾ ਪਰਿਵਾਰ ਜਿਹੜਾ ਸਰਕਾਰ ਦਾ ਪਰਿਵਾਰ ਹੈ, ਉੱਥੇ ਹੀ ਉਹਨਾਂ ਨਾਲ ਮਿਲ ਗਿਲ ਰਿਹਾ। ਔਰ ਖੈਰ ਇਹ ਤਾਂ ਹੈਗਾ ਵੀ ਜਦੋਂ ਮੁੱਖ ਮੰਤਰੀ ਦਾਖਲ ਹੋਵੇ, ਤੁਹਾਨੂੰ ਪਤਾ ਹਸਪਤਾਲ 'ਚ ਸੁਰੱਖਿਆ ਦੇ ਪ੍ਰਬੰਧ ਬਹੁਤ ਮਜ਼ਬੂਤ ਹੋਣਗੇ। ਆਮ ਜਿਹੜੇ ਮਰੀਜ਼ ਜਾਂ ਉਹਨਾਂ ਦੇ ਮਰੀਜ਼ਾਂ ਦੇ ਨਾਲ ਆਉਂਦੇ ਲੋਕ ਆ, ਉਹਨਾਂ ਨੂੰ ਉਹਨਾਂ ਨੂੰ ਸਮੱਸਿਆ ਤਾਂ ਜ਼ਰੂਰ ਆਉਂਦੀ ਹੋਊ, ਪਰ ਇਹ ਹੈ ਕਿ ਸਰਕਾਰ ਅਜੇ ਵਾਕਈ ਹਸਪਤਾਲ 'ਚ ਹੀ ਹੈ, ਮੁੱਖ ਮੰਤਰੀ ਸਾਹਿਬ ਹਸਪਤਾਲ 'ਚ ਹੀ ਹੈ। ਔਰ ਕਦੋਂ ਉਹ ਬਾਹਰ ਆਉਂਦੇ ਆ ਜਾਂ ਲੋਕਾਂ 'ਚ ਉਹਨਾਂ ਨੇ ਕਿਹਾ ਵੀ ਹੈ ਵੀ ਜਦੋਂ ਮੈਂ ਬਾਹਰ ਆਉਣਾ ਤੇ ਨਾਲ ਹੀ ਲੋਕਾਂ 'ਚ ਵਿਚਰਾਂਗਾ। ਔਰ ਜੇ ਇੱਕ ਵਾਰੀ ਇਹ ਵੀ ਹੈ ਕਿ ਲਗਨ ਜੀ ਦੇਖੋ, ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਉੱਨੀ ਸੌ ਸਤਾਨਵੇਂ ਜਦੋਂ ਸਰਕਾਰ ਬਣਦੀ ਹੈ, ਉਹਨਾਂ ਦੇ ਵੀ ਇੱਕ ਵਾਰੀ ਲੱਤ ਤੇ ਸੱਟ ਵੱਜ ਗਈ ਸੀ ਔਰ ਉਹ ਉਹਨਾਂ ਨੇ ਉਹ ਪਲਾਸਟਰ ਲੱਗਿਆ ਹੀ ਇੱਕ ਗੱਡੀ ਬਣਾ ਲਈ ਸੀ। ਉਹ ਮਤਲਬ ਉਹ ਗੱਡੀ 'ਚ ਬੈਠ ਕੇ ਤੇ ਹਰੇਕ ਹਲਕੇ 'ਚ ਉਹਨਾਂ ਨੇ ਉਵੇਂ ਦੌਰਾ ਕੀਤਾ ਸੀ। ਮਤਲਬ ਉਹ ਗੱਡੀ 'ਚ ਉੱਪਰ ਆ ਜਾਂਦੀ ਸੀ ਉਹ ਚੇਅਰ ਉਹਨਾਂ ਦੀ, ਜਦੋਂ ਜਾਂਦੇ ਸੀ ਲਿਫਟ ਨਾਲ, ਤੇ ਉਹ ਉੱਥੋਂ ਹੀ ਉੱਪਰੋਂ ਸੰਬੋਧਨ ਕਰਦੇ ਸੀ ਤੇ ਫਿਰ ਉਹ ਲਿਫਟ 'ਚ ਹੀ ਥੱਲੇ ਚਲੇ ਜਾਂਦੇ ਸੀ। ਕਹਿਣ ਤੋਂ ਭਾਵ ਹੈ ਵੀ ਇਸ ਤਰ੍ਹਾਂ ਦਾ ਕੋਈ ਜੇ ਮੁੱਖ ਮੰਤਰੀ ਸਾਹਿਬ ਦੀ ਲੰਬੀ ਕੋਈ ਲੱਗਦੀ ਹੈ ਸਮੱਸਿਆ, ਤਾਂ ਉਹਨਾਂ ਨੂੰ ਲੋਕਾਂ 'ਚ ਜ਼ਰੂਰ ਵਿਚਰਨਾ ਚਾਹੀਦਾ, ਕਿਉਂਕਿ ਲੋਕ ਇਸ ਵੇਲੇ ਪੰਜਾਬ ਦੇ ਲੋਕ ਪੀੜਤ ਨੇ, ਪੰਜਾਬੀਆਂ ਨੂੰ ਸਰਕਾਰ ਤੇ ਆਸਾਂ ਨੇ, ਕਿਉਂਕਿ ਸਰਕਾਰ ਇੱਕ ਬਦਲ ਦੇ ਰੂਪ 'ਚ ਲੋਕਾਂ ਨੇ ਇੱਕ ਸਰਕਾਰ ਲਿਆਂਦੀ ਸੀ। ਸਰਕਾਰ ਨੂੰ ਜਾਂ ਮੰਤਰੀਆਂ ਨੂੰ ਜ਼ਰੂਰ ਵਿਚਰਨਾ ਚਾਹੀਦਾ ਤੇ ਅਸੀਂ ਕਾਮਨਾ ਵੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਹੁਣ ਉਹਨਾਂ ਦੀ ਲੋੜ ਆ ਪੰਜਾਬੀਆਂ ਨੂੰ, ਉਹ ਜਲਦੀ ਠੀਕ ਹੋਣ, ਸਿਹਤਯਾਬ ਹੋਣ ਤੇ ਸਿਹਤਯਾਬ ਹੋ ਕੇ ਲੋਕਾਂ 'ਚ ਪੰਜਾਬੀਆਂ 'ਚ ਆਉਣ। ਜੀ ਜੀ।
ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਪੈਕੇਜ ਐਲਾਨ ਦਿੱਤਾ ਗਿਆ ਹੈ, ਉਸ ਤੇ ਕੀ ਚਰਚਾ ਹੋ ਰਹੀ ਹੈ? ਪੰਜਾਬੀ ਇਸ ਪੈਕੇਜ ਨੂੰ ਕਿਵੇਂ ਦੇਖ ਰਹੇ ਨੇ? ਵਿਰੋਧੀ ਧਿਰਾਂ ਦਾ ਕੀ ਕਹਿਣਾ ਹੈ? ਤੇ ਵੱਡਾ ਸਵਾਲ ਹੈ ਕਿ ਪੰਜਾਬ ਭਾਜਪਾ ਇਸ ਤੇ ਕੀ ਕਹਿ ਰਹੀ ਹੈ?
ਆ ਦੇਖੋ ਲਗਨ ਜੀ, ਇਹ ਤਾਂ ਹੈਗਾ ਕਿ ਜੇ ਆਪਾਂ ਗੱਲ ਕਰੀਏ ਜਿਹੜੀ ਰਾਜਨੀਤਿਕ ਤੌਰ ਤੇ ਜਿਹੜੇ ਹੁੰਦੀ ਆ, ਉਹ ਤਾਂ ਇਹ ਹੁੰਦਾ ਵੀ ਆਪਣਿਆਂ ਨੇ ਸਲਾਹੁਣਾ ਹੁੰਦਾ ਤੇ ਜਿਹੜੇ ਦੂਜੇ ਹੁੰਦੇ ਆ ਉਹਨਾਂ ਨੇ ਕਿਸੇ ਵੀ ਮੁੱਦੇ ਤੇ ਨਿੰਦਣਾ ਹੀ ਹੁੰਦਾ। ਇਹ ਤਾਂ ਇਹ ਤਾਂ ਰਵਾਇਤ ਹੀ ਹੈ ਕਹਿ ਲਓ ਪੰਜਾਬ ਦੀ ਰਾਜਨੀਤੀ ਦੀ ਜਾਂ ਦੇਸ਼ ਦੀ ਰਾਜਨੀਤੀ ਦੀ। ਚਾਹੇ ਕੋਈ ਚੰਗਾ ਕੰਮ ਵੀ ਕਰਦੇ ਵੀ ਉਹਨੂੰ ਭੰਡਣਾ ਹੀ ਹੁੰਦਾ, ਇਹ ਤਾਂ ਸਾਡੇ ਰਵਾਇਤ ਹੀ ਹੈ। ਪਰ ਜਿਸ ਤਰ੍ਹਾਂ ਦੀ ਜੇ ਗੱਲ ਕਰੀਏ, ਜਿਸ ਤਰ੍ਹਾਂ ਦੀ ਆਸ ਜਾਂ ਸੰਭਾਵਨਾ ਸੀਗੀ ਮੋਦੀ ਸਾਹਿਬ ਤੋਂ ਵੀ ਉਹ ਆਉਣਗੇ, ਕੋਈ ਵੱਡਾ ਪੈਕੇਜ ਦੇ ਕੇ ਜਾਣਗੇ, ਜਾਂ ਜਾਂ ਕਿਸਾਨ ਜਥੇਬੰਦੀਆਂ ਨੇ ਜਿਸ ਤਰ੍ਹਾਂ ਪੰਜਾਹ ਹਜ਼ਾਰ ਕਰੋੜ ਦੀ ਮੰਗ ਕੀਤੀ ਸੀ, ਪੰਜਾਬ ਸਰਕਾਰ ਨੇ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਸੀ ਔਰ ਦੱਸਿਆ ਸੀ ਕਿ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੈ, ਉਹ ਉਸ ਆਸ ਮੁਤਾਬਕ ਜਾਂ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਦਾ ਸੀਨਾ ਛਪੰਜਾ ਇੰਚ ਹੈ ਔਰ ਉਹ ਬੜੀ ਪੂਰੀ ਦੁਨੀਆ 'ਚ ਉਹਨਾਂ ਦੀ ਇਹ ਇਹਦੀ ਚਰਚਾ ਹੋਈ ਹੈ, ਉਸ ਰੂਪ 'ਚ ਉਹਨਾਂ ਨੇ ਪੰਜਾਬੀਆਂ ਲਈ ਕੋਈ ਦਿਲ ਖੋਲ੍ਹ ਕੇ ਪੈਕੇਜ ਨਹੀਂ ਦਿੱਤਾ ਗਾ, ਜਾਂ ਪੰਜਾਬੀਆਂ ਦੇ ਪਿਛੋਕੜ ਨੂੰ ਜਾਂ ਪੰਜਾਬੀਆਂ ਦੀ ਜਿਹੜੀ ਦੇਸ਼ ਲਈ ਦੇਣ ਆ, ਜਾਂ ਜਿਸ ਤਰ੍ਹਾਂ ਪੰਜਾਬੀ ਦੇਸ਼ ਲਈ ਜੂਝਦੇ ਰਹੇ ਆ, ਜਾਂ ਜਿਸ ਤਰ੍ਹਾਂ ਕੁਰਬਾਨੀਆਂ ਕਰਦੇ ਰਹੇ ਆ। ਇਹ ਆਜ਼ਾਦੀ 'ਚ ਵੀ ਦੇਖੀਏ ਤਾਂ ਨੱਬੇ ਪਰਸੈਂਟ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ, ਸਿੱਖਾਂ ਦੀਆਂ ਲਾ ਲਓ। ਉਹਦੇ ਨਾਲ ਜੇ ਆਪਾਂ ਹੁਣ ਵੀ ਦੇਖ ਲਈਏ, ਸਭ ਤੋਂ ਵੱਧ ਜੇ ਵੰਡ ਵੀ ਹੋਈ ਹੈ ਦੇਸ਼ਾਂ ਦੀ ਤਾਂ ਦਸ ਲੱਖ ਉਹ 'ਚ ਪੰਜਾਬੀਆਂ ਦਾ ਨੁਕਸਾਨ ਹੋਇਆ, ਘਰ ਉਜੜੇ ਨੇ, ਬਾਰ ਉਜੜੇ ਨੇ, ਦਸ ਲੱਖ ਲੋਕ ਮਰੇ ਨੇ ਪੰਜਾਬੀ। ਔਰ ਲੋਕਾਂ ਉਹ ਸਾਰਾ ਕੁਝ ਸਹਿ ਕੇ ਵੀ ਲੋਕਾਂ ਨੇ ਦੇਸ਼ ਦੀਆਂ ਸਰਹੱਦਾਂ ਤੇ ਅੱਜ ਵੀ ਪੰਜਾਬੀ ਡਟੇ ਹੋਏ ਨੇ। ਦੇਸ਼ ਦਾ ਅੰਨ ਭੰਡਾਰ ਪੰਜਾਬੀਆਂ ਨੇ ਭਰਿਆ, ਉਹਦੇ ਲਈ ਆਪਦੀਆਂ ਜ਼ਮੀਨਾਂ, ਆਪਦਾ ਮੌਸਮ, ਆਪਦਾ ਵਾਤਾਵਰਨ ਸਾਰਾ ਕੁਝ ਬਰਬਾਦ ਕੀਤਾ। ਔਰ ਅੱਜ ਜੇ ਉਹਨਾਂ ਪੰਜਾਬੀਆਂ ਨੂੰ ਕੋਈ ਆਫਤ ਆਈ ਹੈ, ਉਹਨਾਂ ਤੇ ਵੱਡੀ ਕੋਈ ਆਫਤ ਆਈ ਹੈ, ਔਰ ਕਹਿ ਲਈਏ ਕਿ ਇਹ ਜੇ ਕੁਦਰਤੀ ਆਫਤ ਕਹਿ ਲਈਏ ਤਾਂ ਦੇਸ਼ 'ਚ ਇਹ ਸਭ ਤੋਂ ਵੱਡੀ ਆਫਤ ਹੀ ਹੁਣ ਤੱਕ ਮੰਨੀ ਜਾ ਰਹੀ ਹੈ, ਜਿਹ 'ਚ ਪੰਜਾਬੀਆਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਇਸ ਸਮੇਂ ਪ੍ਰਧਾਨ ਮੰਤਰੀ ਤੋਂ ਜਿਸ ਤਰ੍ਹਾਂ ਦੀ ਆਸ ਸੀ ਉਹੋ ਜਿਹੀ ਕੋਈ ਮਤਲਬ ਦੇਖਣ ਨੂੰ ਮਿਲਿਆ ਨਹੀਂ। ਖੈਰ ਸੋਲਾਂ ਸੌ ਕਰੋੜ ਦਾ ਐਲਾਨ ਹੈ, ਜਾਂ ਹੋਰ ਵੀ ਕਈ ਜਿਹੜੀਆਂ ਕੇਂਦਰੀ ਯੋਜਨਾਵਾਂ ਨੇ, ਜਾਂ ਜਿਸ ਤਰ੍ਹਾਂ ਮਕਾਨ ਬਣਾਉਣ ਦੀ ਯੋਜਨਾ ਜਾਂ ਹੋਰ ਕਈ ਜਿਹੜੀਆਂ ਰੂਟੀਨ 'ਚ ਯੋਜਨਾਵਾਂ ਚੱਲਦੀਆਂ ਨੇ, ਉਹਨਾਂ 'ਚ ਜ਼ਰੂਰ ਵੱਡਾ ਪੈਸਾ ਉਹਨਾਂ ਨੇ ਕਿਹਾ ਕਿ ਉਹ ਇਹਨਾਂ ਏਰੀਆ ਨੂੰ, ਜਿਹੜੇ ਪੀੜਤ ਏਰੀਏ, ਪੀੜਤ ਜ਼ਿਲ੍ਹੇ ਨੇ, ਉਹਨਾਂ ਨੂੰ ਦਿੱਤਾ ਜਾਊਗਾ। ਪਰ ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਵੀ ਸੱਠ ਹਜ਼ਾਰ ਕਰੋੜ ਇਹ ਲਗਾਤਾਰ ਮੰਗ ਰਹੇ ਸੀ, ਮੰਗ ਕਰ ਰਹੇ ਸੀ, ਉਹ ਵੀ ਨਹੀਂ ਮਿਲਿਆ, ਜਾਂ ਉਹਦੇ ਬਾਰੇ ਵੀ ਪ੍ਰਧਾਨ ਮੰਤਰੀ ਤੋਂ ਆਸ ਸੰਭਾਵਨਾ ਸੀ, ਜਾਂ ਜਿਸ ਤਰ੍ਹਾਂ ਉਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਨੇ ਮੰਗ ਕੀਤੀ ਸੀ ਕਿ ਉਹਨਾਂ ਦੇ ਜਿਹੜੇ ਇਹ ਇਹ ਪੈਸਾ ਖੜ੍ਹਾ ਹੈ ਕੇਂਦਰ ਵੱਲ, ਆਰ ਡੀ ਐਫ ਜਾਂ ਹੋਰ ਜਿਹੜੀਆਂ ਯੋਜਨਾਵਾਂ, ਉਹ ਉਹ ਪੈਸਾ ਹੀ ਜਾਰੀ ਕਰ ਦਿੱਤਾ ਜਾਵੇ, ਉਹ ਵੀ ਅਜੇ ਤੱਕ ਜਾਰੀ ਨਹੀਂ ਹੋਇਆ, ਨਾ ਹੀ ਕੋਈ ਉਹਦੇ ਸੰਬੰਧ 'ਚ ਐਲਾਨ ਹੋਇਆ। ਖੈਰ ਇਹਦੇ ਬਾਵਜੂਦ ਵੀ ਜਿਹੜੀ ਪੰਜਾਬ ਭਾਜਪਾ ਜਾਂ ਜਾਖੜ ਸਾਹਿਬ ਨੇ, ਰਵਨੀਤ ਬਿੱਟੂ ਹੈ ਜਾਂ ਹੋਰ ਵੀ ਭਾਜਪਾ ਦੀ ਲੀਡਰਸ਼ਿਪ ਆ, ਉਹਨਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਕਿ ਕੇਂਦਰ ਜਿਹੜਾ ਪੰਜਾਬੀਆਂ ਦੇ ਨਾਲ ਖੜੂਗਾ ਔਖੇ ਸਮੇਂ 'ਚ। ਔਰ ਇਹਦੇ ਨਾਲ ਹੀ ਜਿਹੜੀਆਂ ਦੂਜੀਆਂ ਵਿਰੋਧੀ ਧਿਰਾਂ ਨੇ, ਚਾਹੇ ਕਾਂਗਰਸ ਪਾਰਟੀ ਹੈ ਜਾਂ ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤਾਂ ਉਹਨਾਂ ਵੱਲੋਂ ਇਸ ਮੁੱਦੇ ਤੇ ਪ੍ਰਧਾਨ ਮੰਤਰੀ ਨੂੰ ਜਾਂ ਕੇਂਦਰ ਸਰਕਾਰ ਨੂੰ ਕਟਹਿਰੇ 'ਚ ਹੀ ਖੜ੍ਹਾ ਕੀਤਾ ਗਿਆ। ਤੇ ਉਹਦੇ ਨਾਲ ਇੱਥੋਂ ਤੱਕ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਆਪਣੇ ਜਿਹੜੇ ਹੈਗੇ ਨੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਵੱਲੋਂ ਕਹਿ ਲਓ ਜਿਹੜੀ ਹੜ੍ਹਾਂ ਦੀ ਮਾਰ ਕਾਰਨ ਜਿਹੜਾ ਨੁਕਸਾਨ ਹੋਇਆ ਜਾਂ ਪੀੜਤ ਹੋਏ ਨੇ ਪੰਜਾਬੀ, ਉਸ ਰੋਸ 'ਚ ਰਾਸ਼ਟਰਪਤੀ ਉਪ ਰਾਸ਼ਟਰਪਤੀ ਦੀ ਜਿਹੜਾ ਚੋਣ ਦਾ ਵੀ ਬਾਈਕਾਟ ਕੀਤਾ ਗਿਆ। ਔਰ ਪੰਜਾਬੀਆਂ ਦੇ ਮਨਾਂ 'ਚ ਕਿਤੇ ਨਾ ਕਿਤੇ ਰੋਸ, ਵੱਡੇ ਪੱਧਰ ਤੇ ਰੋਸ ਆ, ਜਿਹੜੀ ਆਪਾਂ ਪਹਿਲੇ ਸਵਾਲ 'ਚ ਵੀ ਗੱਲ ਕੀਤੀ ਹੈ ਕਿ ਇਹਦੇ ਪਿੱਛੇ ਕੋਈ ਮਤਲਬ ਰਾਜਨੀਤੀ ਤਾਂ ਨਹੀਂ ਜਿਹੜਾ ਪਾਣੀ ਵਾਲਾ। ਦੂਜਾ ਸਵਾਲ ਆ ਵੀ ਪ੍ਰਧਾਨ ਮੰਤਰੀ ਵੱਲੋਂ ਸਮੇਂ ਸਿਰ ਕੋਈ ਮਤਲਬ ਇੱਕ ਹਰਾ ਨਾਰਾ ਵੀ ਨਹੀਂ ਮਾਰਿਆ ਗਿਆ, ਤੇ ਹੁਣ ਜੇ ਉਹ ਆਏ ਨੇ ਤੇ ਉਹਨਾਂ ਵੱਲੋਂ ਉਸ ਰੂਪ 'ਚ ਜਿਹੜੀ ਹੈ ਕੋਈ ਪੈਕੇਜ ਵੀ ਨਹੀਂ ਦਿੱਤਾ ਗਿਆ ਜਿਸ ਤਰ੍ਹਾਂ ਦੀਆਂ ਆਸ ਸੰਭਾਵਨਾਵਾਂ ਮੰਨੀਆਂ ਜਾ ਰਹੀਆਂ ਸੀ। ਤੇ ਇਹਦੇ ਕਰਕੇ ਇੱਕ ਰੋਸ ਜ਼ਰੂਰ ਆ। ਜੇ ਤੁਸੀਂ ਪੰਜਾਬੀਆਂ ਦੀ ਗੱਲ ਕਰਦੇ ਹੋ, ਪੰਜਾਬੀਆਂ 'ਚ ਰੋਸ ਆ, ਰੋਸ ਬਣਦਾ ਵੀ ਹੈ। ਔਰ ਕਹਿ ਲਓ ਜਿਹੜੇ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਇਹ ਰੋਸ, ਲੋਕਾਂ ਦਾ ਰੋਸ ਬਣਦਾ ਵੀ ਹੈ।
ਜੀ
ਔਰ ਵੱਡੀ ਗੱਲ ਇਹ ਵੀ ਹੈ ਕਿ ਜੇ ਦੇਖਿਆ ਜਾਵੇ ਤਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਉਹ 'ਚ ਕਹਿ ਲਓ ਮੋਦੀ ਸਾਹਿਬ ਦੇ ਮਿੱਤਰ ਨੇ ਕਈ ਅੰਬਾਨੀ ਅਡਾਨੀ, ਉਹਨਾਂ ਲਈ ਤਾਂ ਅਰਬਾਂ ਖਰਬਾਂ ਦਾ ਜਿਹੜਾ ਉਹਨਾਂ ਦਾ ਕਰਜ਼ਾ ਉਹ 'ਤੇ ਲਕੀਰ ਫੇਰ ਦਿੱਤੀ ਗਈ ਹੈ। ਇਹ ਜਿਹੜਾ ਛੋਟਾ, ਚਾਹੇ ਉਹ ਕਿਸਾਨ ਹੈ ਛੋਟਾ, ਇਹ ਇਕੱਲਾ ਕਿਸਾਨ ਹੀ ਨਹੀਂ, ਪੰਜਾਬ ਦਾ ਵਪਾਰੀ ਵੀ ਇਹਦੇ ਨਾਲ ਪ੍ਰਭਾਵਿਤ ਹੋਣਾ, ਪੰਜਾਬ ਦਾ ਮਜ਼ਦੂਰ ਵੀ ਇਹਦੇ ਨਾਲ ਪ੍ਰਭਾਵਿਤ ਹੋਣਾ, ਕਿਉਂਕਿ ਪੰਜਾਬ ਦੀ ਜਿਹੜੀ ਐਗਰੋ ਇੰਡਸਟਰੀ ਹੈ ਜਾਂ ਇੰਡਸਟਰੀ ਵੀ ਹੈ ਜਿਹੜੀ, ਉਹ ਖੇਤੀਬਾੜੀ ਨਾਲ ਹੀ ਜੁੜੀ ਹੋਈ ਹੈ। ਜਿਹੜੀ ਛੋਟੀ ਦੁਕਾਨਦਾਰੀ ਹੈ, ਮਤਲਬ ਉਹ ਉਹ ਵੀ ਖੇਤੀਬਾੜੀ ਨਾਲ ਹੀ ਜੁੜੀ ਹੋਈ ਹੈ। ਜੇ ਕਿਸਾਨ ਦੀ ਜੇਬ 'ਚ ਪੈਸਾ ਆਉਂਦਾ ਤਾਂ ਮਜ਼ਦੂਰ ਦੀ ਜੇਬ 'ਚ ਵੀ ਜਾਂਦਾ, ਵਪਾਰੀ ਦੀ ਜੇਬ 'ਚ ਵੀ ਜਾਂਦਾ। ਉਹਦਾ ਕਰਕੇ ਮਤਲਬ ਇਹ ਇਕੱਲੇ ਕਿਸਾਨਾਂ ਦੇ ਨਹੀਂ ਔਰ ਸਮੁੱਚੇ ਪੰਜਾਬੀ ਭਾਈਚਾਰੇ ਲਈ ਇੱਕ ਸਮਾਂ ਹੈ ਕਿ ਉਹਨਾਂ ਦੀ ਜਿਹੜੀ ਮਦਦ ਹੈ ਜਾਂ ਉਹਨਾਂ ਦੀ ਹੌਸਲਾ ਅਫਜ਼ਾਈ ਹੈ ਜਾਂ ਮਾੜੇ ਸਮੇਂ 'ਚ, ਮਾੜੇ ਵਕਤ 'ਚ ਉਹਨਾਂ ਨੂੰ ਹੌਸਲਾ ਦੇਣ ਦੀ ਜਾਂ ਸਰਕਾਰ ਵੱਲੋਂ ਨਾਲ ਖੜਨ ਦੀ ਗੱਲ ਹੋਣੀ ਚਾਹੀਦੀ ਹੈ। ਜੀ।
ਜੋਗਿੰਦਰ ਜੀ, ਆਪਣੇ ਗੁਆਂਢੀ ਦੇਸ਼ ਨੇਪਾਲ ਦੀ ਗੱਲ ਕਰੀਏ ਤਾਂ ਉੱਥੇ ਸਥਿਤੀ ਆਪਾਂ ਸਾਰੇ ਜਾਣਦੇ ਆ ਵੀ ਹਾਲਾਤ ਬੜੇ ਤਣਾਅਪੂਰਨ ਬਣੇ ਹੋਏ ਨੇ। ਪ੍ਰਧਾਨ ਮੰਤਰੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਔਰ ਲਗਾਤਾਰ ਜਿਹੜੇ ਨੇ ਪ੍ਰਦਰਸ਼ਨਕਾਰੀ ਨੇ ਉਹ ਬਹੁਤ ਜ਼ਿਆਦਾ ਉੱਥੇ ਆਤੰਕ ਮਚਾ ਰਹੇ ਨੇ। ਕੀ ਸਥਿਤੀ ਹੈ, ਕੀ ਮਾਹੌਲ ਚੱਲ ਰਿਹਾ ਹੈ?
ਅ ਦੇਖੋ ਲਗਨ ਜੀ, ਪਹਿਲਾਂ ਤਾਂ ਵੱਡੀ ਚਿੰਤਾ ਵਾਲੀ ਇਹ ਗੱਲ ਆ ਵੀ ਜਦੋਂ ਗੁਆਂਢੀ ਦੇ ਘਰੇ ਕੋਈ ਇਸ ਤਰ੍ਹਾਂ ਦਾ ਮਾਹੌਲ ਜਾਂ ਉਥਲ-ਪੁਥਲ ਹੁੰਦੀ ਹੈ ਤਾਂ ਭਾਰਤ ਲਈ ਵੀ ਇੱਕ ਵੱਡੀ ਚਿੰਤਾ ਬਣ ਜਾਂਦੀ ਹੈ, ਕਿਉਂਕਿ ਸਾਡੇ ਉਹ ਗੁਆਂਢੀ ਮੁਲਕ ਨੇ। ਔਰ ਜਦੋਂ ਗੁਆਂਢੀ ਦੇ ਇੱਦਾਂ ਦੀ ਘਟਨਾ ਹੁੰਦੀ ਹੈ, ਔਰ ਤੁਸੀਂ ਦੇਖਿਆ ਕਿ ਸੋਸ਼ਲ ਮੀਡੀਏ 'ਤੇ ਉਹਨੂੰ ਬੈਨ ਕਰਨ ਦੇ ਮੁੱਦੇ ਨੂੰ ਲੈ ਕੇ ਸ਼ੁਰੂ ਹੋਈ ਜੰਗ ਕਹਿ ਲਓ ਜਾਂ ਪ੍ਰੋਟੈਸਟ ਜਾਂ ਸੰਘਰਸ਼ ਕਿਸ ਤਰ੍ਹਾਂ ਮਤਲਬ ਸਿਆਸੀ ਲੋਕਾਂ ਦੇ, ਵੱਡੇ ਲੋਕਾਂ ਦੇ ਘਰਾਂ ਤੱਕ ਪਹੁੰਚਿਆ, ਕਿਸ ਤਰ੍ਹਾਂ ਦੀ ਮਾਰੋ ਧਾ ਮਾਰ ਧਾੜ ਹੋਈ ਆ, ਉਹ ਬੜੀ ਇੱਕ ਚਿੰਤਾਜਨਕ ਵੀ ਆ, ਦਰਦਨਾਕ ਵੀ ਆ। ਔਰ ਵੱਡੀ ਗੱਲ ਹੈ ਕਿ ਇਸ ਮੁੱਦੇ ਤੇ ਇਹ ਨਿੰਦਣਯੋਗ ਵੀ ਹੈ। ਔਰ ਤੁਸੀਂ ਦੇਖਿਆ ਕਿ ਆਪਣੇ ਕਿਸ ਤਰ੍ਹਾਂ ਸਾਬਕਾ ਪ੍ਰਧਾਨ ਮੰਤਰੀ, ਉਹਨਾਂ ਦੀ ਪਤਨੀ ਜਿਹੜੀ ਹੈ ਰਾਜ ਲਕਸ਼ਮੀ, ਉਹ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ, ਉਹ ਬੁਰੀ ਤਰ੍ਹਾਂ ਝੁਲਸੀ ਗਈ ਹੈ। ਉੱਥੋਂ ਦੇ ਸਾਬਕਾ ਜਿਹੜਾ ਆਪਣੇ ਹੈਗੇ ਨੇ ਮੰਤਰੀ, ਉਹਦੇ ਘਰ ਤੇ, ਕਾਂਗਰਸੀ ਨੇਤਾ ਦੇ ਘਰ ਤੇ ਵੀ ਵੱਡੀ ਪੱਧਰ ਤੇ ਹਮਲਾ ਹੋਇਆ ਔਰ ਬਹੁਤ ਸਾਰੀਆਂ ਉੱਥੇ ਮੌਤਾਂ ਵੀ ਹੋ ਗਈਆਂ ਇਸ ਉਸ ਜੰਗ 'ਚ। ਔਰ ਜੇ ਦੇਖਿਆ ਵੀ ਜਾਵੇ ਤਾਂ ਜਿਹੜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਜਿਨ੍ਹਾਂ ਨੇ ਅਸਤੀਫਾ ਦਿੱਤਾ ਆਪਣੇ ਕੇਪੀ ਸ਼ਰਮਾ ਓਲੀ, ਉਹ ਉਹ ਜਦੋਂ ਨੇਪਾਲ 'ਚ ਦੋ ਹਜ਼ਾਰ ਅੱਠ 'ਚ ਤਿੰਨ ਸੌ ਤਿੰਨ ਕਰੋੜ ਦੀ ਆਬਾਦੀ ਵਾਲਾ ਇਹ ਦੇਸ਼ ਹੈ, ਜਦੋਂ ਦੋ ਹਜ਼ਾਰ ਅੱਠ 'ਚ ਇੱਥੋਂ ਰਾਜਾਸ਼ਾਹੀ ਖਤਮ ਕੀਤੀ ਗਈ ਹੈ, ਕਮਿਊਨਿਸਟ ਜਿਹੜੀਆਂ ਧਿਰਾਂ ਨੇ ਉਹਨਾਂ ਨੇ ਇੱਕ ਸੰਘਰਸ਼ ਕੀਤਾ, ਪ੍ਰੋਟੈਸਟ ਕੀਤਾ ਰਾਜਾਸ਼ਾਹੀ ਨੂੰ ਖਤਮ ਕਰਨ ਲਈ, ਇੱਥੇ ਡੈਮੋਕ੍ਰੇਸੀ ਲਿਆਉਣ ਲਈ ਜਾਂ ਵੋਟ ਤੰਤਰ ਲਿਆਉਣ ਲਈ, ਤਾਂ ਉਸ ਸਮੇਂ ਇਹਨਾਂ ਨੇ ਇਸ ਸੰਘਰਸ਼ 'ਚ ਲਗਾਤਾਰ ਜਿਹੜੀ ਅਗਵਾਈ ਵੀ ਕੀਤੀ ਸੀ। ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਜਿਹੜੇ ਦੇਸ਼ ਦੇ ਰਾਸ਼ਟਰਪਤੀ ਹੈ ਰਾਮਚੰਦਰ ਪੰਡੋਲ, ਉਹਨਾਂ ਨੇ ਜ਼ਰੂਰ ਅਪੀਲ ਕੀਤੀ ਹੈ ਸ਼ਾਂਤੀ ਬਣਾਉਣ ਦੀ ਜਾਂ ਸ਼ਾਂਤੀ ਰੱਖਣ ਦੀ, ਜਾਂ ਜਿਸ ਤਰ੍ਹਾਂ ਹੁਣ ਉੱਥੇ ਫੌਜ ਵੀ ਤਾਇਨਾਤ ਕਰ ਦਿੱਤੀ ਗਈ ਹੈ। ਔਰ ਆਪਾਂ ਇਹ ਜ਼ਰੂਰ ਇਹਦੇ ਪਿੱਛੇ ਕੀ ਕਾਰਨ ਨੇ ਜਾਂ ਕੀ ਵੱਡੀ ਰਾਜਨੀਤੀ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ, ਪਰ ਜ਼ਰੂਰ ਆਸ ਕਰਦੇ ਹਾਂ ਕਿਉਂਕਿ ਗੁਆਂਢੀ ਮੁਲਕ ਹੈ ਔਰ ਜਿਹੜੇ ਗੁਆਂਢੀ, ਚਾਹੇ ਉਹ ਸ੍ਰੀਲੰਕਾ ਹੈ, ਚਾਹੇ ਪਾਕ ਆਪਣੇ ਪਾਕਿਸਤਾਨ ਹੈ ਜਾਂ ਇਹ ਹੈ ਨੇਪਾਲ ਹੈ, ਜਿਹੜੇ ਸਾਡੀ ਸਰਹੱਦ ਦੇ ਨਾਲ ਲੱਗਦੇ ਆ, ਉੱਥੇ ਸ਼ਾਂਤੀ ਰਵੇ ਔਰ ਮਤਲਬ ਮਾਹੌਲ ਸ਼ਾਂਤ ਰਵੇ, ਉਹ ਸਾਡੇ ਲਈ ਵੀ ਚੰਗਾ, ਦੇਸ਼ ਵਾਸੀਆਂ ਲਈ, ਭਾਰਤ ਲਈ ਵੀ ਚੰਗਾ। ਔਰ ਇਹ ਆਪਾਂ ਆਸ ਕਾਮਨਾ ਕਰਦੇ ਹਾਂ ਕਿ ਉੱਥੇ ਸ਼ਾਂਤੀ ਜਿਹੜੀ ਹੈ ਬਹਾਲ ਹੋ ਜਾਏ ਜੀ।
ਬਿਲਕੁਲ ਜੋਗਿੰਦਰ ਜੀ, ਜੁੜਨ ਲਈ ਬਹੁਤ ਬਹੁਤ ਧੰਨਵਾਦ। ਕੱਲ ਤੁਹਾਡਾ ਜਿਹੜਾ ਤੁਹਾਡੇ ਨਾਲ ਫਿਰ ਜੁੜਾਂਗੇ, ਫਿਰ ਸਾਡੇ ਦਰਸ਼ਕਾਂ ਨਾਲ, ਸਾਡੇ ਲੋਕਾਂ ਨਾਲ ਜੁੜੇ ਕਿਸੇ ਅਹਿਮ ਮੁੱਦੇ ਤੇ ਦੁਬਾਰਾ ਚਰਚਾ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.